ਮਨਜੀਤ ਸਿੰਘ ਰਾਜਲਾ, ਐਸਡੀਐਮ ਗੁਰਦਾਸਪੁਰ। ਦੀਵਾਲੀ ਦੇ ਸੰਬੰਧ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਸਮੂਹ ਅ, ਗੁਰਦਾਸਪੁਰ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਸਭ ਦੀਵਾਲੀ ਨੂੰ ਪੋਲਿਊਸ਼ਨ ਰਹਿਤ ਤੇ ਇੱਕ ਤਿਉਹਾਰਾਂ ਦਾ ਦਿਨ ਇਹਨੂੰ ਅ, ਅੱਛੇ ਤਰੀਕੇ ਨਾਲ ਸਭ ਮਨਾਉਣ। ਸਭ ਵਾਸਤੇ ਦੀਵਾਲੀ ਜਿਹੜੀ ਇੱਕ ਸ਼ੁਭ ਸਮਾਂ ਲੈ ਕੇ ਆਵੇ। ਸਭ ਵਾਸਤੇ ਦੀਵਾਲੀ ਖੁਸ਼ੀਆਂ ਵੰਡਦੀ ਹੋਈ ਦੀਵਾਲੀ ਜਿਹੜੀ ਸਾਰਿਆਂ ਨੂੰ ਮੁਬਾਰਕ ਹੋਵੇ। ਧੰਨਵਾਦ। ਨੌਜਵਾਨ ਨੂੰ ਤਾਂ ਸੁਨੇਹਾ ਇਹੀ ਹੈ ਵੀ ਦੀਵਾਲੀ ਨੂੰ ਜਿਹੜੇ ਪਟਾਕਿਆਂ ਦੀ ਜਿਹੜੀ ਬਹੁਤਾਤ ਹੈ, ਉਹ ਉਹਨੂੰ ਘੱਟ ਕਰਨ। ਦੀਵਾਲੀ ਜਿਹੜੀ ਹੈ ਬਿਨਾਂ ਪਟਾਕੇ ਚਲਾਏ, ਕਿਉਂਕਿ ਪੋਲਿਊਸ਼ਨ ਜਿੰਨਾ ਫੈਲ ਰਿਹਾ ਉਹ ਸਿਹਤ ਵਾਸਤੇ, ਪੈਸੇ ਦਾ ਨੁਕਸਾਨ। ਉਹਦੇ ਤੋਂ ਬਿਨਾਂ ਜੇ ਦੀਵਾਲੀ ਜਿਹੜੀ ਹੈ ਘਰ ਦੇ ਵਿੱਚ ਵੈਸੇ ਦੀਵਾ ਜਲਾ ਕੇ ਜੇ ਮਨਾਈ ਜਾਵੇ ਤਾਂ ਬਹੁਤ ਅੱਛੀ ਹੈ।